ਹੁਣ ਪਿੰਡ ਦੇ ਬਾਹਰ ਲੱਗੇ ਇਸ ਬੋਰਡ ਨੇ ਵੱਡੀ ਚਰਚਾ ਛੇੜ ਦਿੱਤੀ ਹੈ। ਇਸ ਬੋਰਡ ਨੂੰ, ਪੋਸਟਰ ਨੂੰ ਧਿਆਨ ਨਾਲ ਪੜ੍ਹੋ। ਪੂਰੇ ਪਿੰਡ ਨੇ ਇਹ ਬੋਰਡ ਪਿੰਡ ਦੇ ਬਾਹਰ ਲਾ ਦਿੱਤਾ ਹੈ ਔਰ ਇਹਦੇ ਤੇ ਲਿਖਿਆ ਹੈ ਕਿ ਸਾਡੇ ਪਿੰਡ BJP ਦਾ ਆਉਣਾ ਮਨ੍ਹਾ ਹੈ, ਅਸੀਂ BJP ਦਾ, ਭਾਜਪਾ ਦਾ, bhartya janta party ਦਾ Boycott ਕਰਦੇ। ਇਹ ਬੋਰਡ ਲਾਇਆ ਹੈ ਜੀ ਮੁਕਤਸਰ ਜ਼ਿਲ੍ਹੇ ਦੇ ਪਿੰਡ ਭਾਰੂ ਦੇ ਲੋਕਾਂ ਨੇ ਔਰ ਤੁਸੀਂ ਬੋਰਡ ਪੜ੍ਹੋ। ਬੋਰਡ ਤੇ ਲਿਖਿਆ ਕਿ ਅਸੀਂ ਪਿੰਡ ਭਾਰੂ ਦੇ ਸਮੂਹ ਵਾਸੀ BJP ਦਾ, bhartya janta party ਦਾ Boycott ਕਰਦੇ ਹਾਂ ਔਰ ਸਾਡੇ ਪਿੰਡ ਦੇ ਵਿੱਚ BJP ਦਾ ਆਉਣਾ ਮਨ੍ਹਾ ਕੀਤਾ ਜਾਂਦਾ ਹੈ ਤੇ ਜੇਕਰ ਕੋਈ ਵੀ BJP ਦਾ, ਭਾਜਪਾ ਦਾ ਆਗੂ ਸਾਡੇ ਪਿੰਡ ਵੋਟਾਂ ਮੰਗਣ ਆਇਆ ਤਾਂ ਜੋ ਵਿਹਾਰ ਉਹਦੇ ਨਾਲ ਹੋਏਗਾ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਏਗਾ। ਹੁਣ ਇਸ ਪੋਸਟਰ ਨੇ ਵੱਡੀ ਚਰਚਾ ਛੇੜ ਦਿੱਤੀ ਹੈ ਕਿਉਂਕਿ ਇੱਕ ਪਾਸੇ BJP ਬਹੁਤ ਵੱਡੀ ਜਿੱਤ ਦਾ ਦਾਅਵਾ ਕਰ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਅੰਦਰ BJP ਦੇ ਖਿਲਾਫ ਐਦਾਂ ਦੇ ਬੋਰਡ ਲੱਗ ਰਹੇ ਨੇ ਔਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਈ ਹੋਰ ਪਿੰਡਾਂ ਦੇ ਵਿੱਚ ਵੀ ਇਹ ਸੀਨ ਵੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿਸਾਨਾਂ ਦਾ BJP party ਦੇ ਨਾਲ ਇੱਕ ਤਣਾ-ਤਣੀ ਬਣੀ ਹੋਈ ਹੈ ਤਾਂ ਉਸ ਦੀ ਔਖ ਦੇ ਵਿੱਚੋਂ, ਉਸ ਦੇ ਵਿਰੋਧ ਦੇ ਵਿੱਚੋਂ ਕਿਸਾਨ ਜਿਹੜੇ ਨੇ ਕਈ ਪਿੰਡਾਂ ਦੇ ਵਿੱਚ BJP ਦੇ ਖਿਲਾਫ ਐਦਾਂ ਦੇ ਬੋਰਡ ਲਗਾ ਸਕਦੇ ਨੇ। ਕਿਸਾਨ ਜਥੇਬੰਦੀਆਂ ਵੀ ਮੈਦਾਨ 'ਚ ਆ ਸਕਦੀਆਂ ਨੇ ਔਰ ਸ਼ੁਰੂਆਤ ਮੁਕਤਸਰ ਜ਼ਿਲ੍ਹੇ ਦੇ ਪਿੰਡ ਭਾਰੂ 'ਚੋਂ ਹੋ ਚੁੱਕੀ ਹੈ। ਅੱਜ BJP ਦੇ ਪ੍ਰਧਾਨ ਨੇ ਐਲਾਨ ਕੀਤਾ ਹੈ, ਸੁਨੀਲ ਜਾਖੜ ਸਾਹਿਬ ਨੇ ਇਹ ਦੱਸਿਆ ਕਿ BJP ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰੇਗੀ ਤੇ ਇਕੱਲੀ ਹੀ ਚੋਣ ਲੜੇਗੀ। ਤੇ ਹੁਣ ਵੇਖਿਆ ਇਹ ਜਾਊਗਾ ਕਿ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਕੀ ਸੱਚਮੁੱਚ BJP ਪੰਜਾਬ ਦੇ ਵਿੱਚ ਇਕੱਲੀ ਚੋਣਾਂ ਲੜ ਕੇ ਜਿੱਤਣ ਦਾ ਦਮ ਰੱਖਦੀ ਹੈ? ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਪਿਛਲੇ ਟਾਈਮ ਤੋਂ BJP ਦੇ ਖਿਲਾਫ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ। ਪੰਜਾਬ ਦੇ ਵਿੱਚ BJP ਨੂੰ ਸ਼ੁਰੂ ਤੋਂ ਹੀ ਲੋਕਾਂ ਨੇ ਬਹੁਤੀ ਥਾਂ ਨਹੀਂ ਸੀ ਦਿੱਤੀ। ਅਕਾਲੀ ਦਲ ਨੇ BJP ਦੇ ਨਾਲ ਗੱਠਜੋੜ ਕਰਕੇ BJP ਦੀਆਂ ਪੰਜਾਬ 'ਚ ਜੜ੍ਹਾਂ ਲਾਈਆਂ ਹੋਈਆਂ ਸੀ। ਪਰ ਖੇਤੀ ਅੰਦੋਲਨ ਜਦੋਂ ਤਿੰਨ ਕਾਨੂੰਨਾਂ ਦੇ ਖਿਲਾਫ ਸ਼ੁਰੂ ਹੋਇਆ ਤਾਂ ਅਕਾਲੀ ਦਲ ਦਾ ਜਦ ਗੱਠਜੋੜ BJP ਨਾਲੋਂ ਟੁੱਟਿਆ ਤਾਂ ਉਸ ਤੋਂ ਬਾਅਦ BJP ਕੁਝ ਸ਼ਹਿਰੀ ਖੇਤਰਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਪੇਂਡੂ ਏਰੀਏ 'ਚੋਂ ਅਲੱਗ ਥਲੱਗ ਹੋ ਗਈ, ਕੱਟੀ ਗਈ। ਤੇ ਜਦੋਂ ਹੁਣ ਦੁਬਾਰਾ ਫੇਰ BJP ਸਰਕਾਰ ਦੇ ਖਿਲਾਫ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਨੇ ਉਹ ਅੰਦੋਲਨ ਕਰ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਦਿੱਲੀ ਬਹੁਤ ਵੱਡੀ ਰੈਲੀ BJP ਦੇ ਖਿਲਾਫ ਕਰਕੇ ਆਇਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ BJP ਦੇ ਖਿਲਾਫ ਵੱਡਾ ਮਾਹੌਲ ਫਿਰ ਬਣਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਨੇ ਐਦਾਂ ਬੋਰਡ ਲਾਉਣੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਦੇ ਵਿੱਚ। ਤੁਸੀਂ ਇਹ ਬੋਰਡ ਪੜ੍ਹ ਲਿਆ, ਸੁਣ ਲਿਆ। ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ BJP ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਮਿਲ ਕੇ ਚੱਲਦੀ ਹੈ ਤੇ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਹੀ ਪਹਿਲਾਂ ਤਿੰਨ ਖੇਤੀ ਕਾਨੂੰਨ ਬਣਾਏ ਸੀ ਤੇ ਹੁਣ ਉਹਨਾਂ ਦੇ ਕਹਿਣ ਤੇ ਹੀ MSP guarantee ਕਾਨੂੰਨ ਨਹੀਂ ਬਣਾ ਰਹੀ। ਵੈਸੇ ਤਾਂ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਹੀ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਮਿਲ ਕੇ ਚੱਲਦੀਆਂ ਨੇ, ਕਿਉਂਕਿ ਜਿਹੜਾ Election ਬੌਂਡ ਦਾ ਡਾਟਾ ਆਇਆ, ਜਿਹੜਾ ਚੋਣ ਫੰਡ ਕੰਪਨੀਆਂ ਤੋਂ ਲੈਣ ਦੀ ਪੋਲ ਖੁੱਲੀ ਹੈ, ਇੱਥੋਂ ਇਹ ਪੂਰੀ ਤਰ੍ਹਾਂ ਸਾਫ਼ ਹੋ ਗਿਆ ਕਿ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਸੱਚੀ ਮੁੱਚੀ ਉਹ ਕਰੋੜਪਤੀ, ਅਰਬਪਤੀ ਕਾਰਪੋਰੇਟ ਘਰਾਣੇ ਬੈਠੇ ਨੇ, ਜਿਹੜੇ ਸੈਂਕੜੇ ਹਜ਼ਾਰਾਂ ਕਰੋੜ ਦਾ ਚੰਦਾ ਦੇ ਕੇ, ਫੰਡ ਦੇ ਕੇ ਇਹਨਾਂ ਪਾਰਟੀਆਂ ਨੂੰ ਚਲਾਉਂਦੇ ਨੇ, ਪਾਣੀ ਪਾਉਂਦੇ ਨੇ ਤੇ ਫਿਰ ਆਪਦੇ ਹਿਸਾਬ ਦੇ ਨਾਲ ਨੀਤੀਆਂ ਬਣਵਾਉਂਦੇ ਨੇ। ਹੁਣ ਵੀ ਜੇਕਰ ਲੋਕਾਂ ਨੂੰ ਇਹ ਸਮਝ ਨਾ ਆਵੇ ਤਾਂ ਫਿਰ ਕਹਾਣੀ ਬਹੁਤ ਔਖੀ ਹੈ, ਕਿਉਂਕਿ ਹੁਣ ਤਾਂ ਸੁਪਰੀਮ ਕੋਰਟ ਦੇ ਹੁਕਮਾਂ ਤੇ SBI ਨੇ ਜਿਹੜਾ ਡਾਟਾ ਦਿੱਤਾ ਤਾਂ ਚੋਣ ਕਮਿਸ਼ਨ ਨੇ ਜਦ ਉਹ ਆਪਣੀ ਵੈਬਸਾਈਟ ਤੇ ਪਾਇਆ ਤਾਂ 6.75 ਕਰੋੜ ਰੁਪਈਆ ਕੱਲੀ BJP ਨੂੰ ਫੰਡ ਦਿੱਤਾ ਵੱਡੇ ਲੋਕਾਂ ਨੇ। ਤਾਂ ਹਜ਼ਾਰਾਂ ਕਰੋੜ ਜਿਨ੍ਹਾਂ ਨੇ ਫੰਡ ਦਿੱਤਾ ਤਾਂ ਉਹਨਾਂ ਦੇ ਫੰਡ ਦੇ ਨਾਲ ਚੋਣਾਂ ਲੜ ਕੇ ਫਿਰ ਉਹਨਾਂ ਦੇ ਹੀ ਉਲਟ ਇਹ ਪਾਰਟੀਆਂ ਕਿਸੇ ਵੀ ਤਰ੍ਹਾਂ ਫੈਸਲੇ ਨਹੀਂ ਕਰ ਪਾਉਣਗੀਆਂ। ਇਹ ਕਿਸਾਨ ਆਗੂ, ਇਹ ਕਿਸਾਨ ਜਥੇਬੰਦੀਆਂ ਆਮ ਹੀ ਬੋਲਦੀਆਂ ਨੇ, ਕਹਿੰਦੀਆਂ ਨੇ। ਔਰ ਅੱਜ BJP ਦੇ ਖਿਲਾਫ ਜਿਹੜਾ ਇਹ ਬੋਰਡ ਇਸ ਪਿੰਡ ਦੇ ਵਿੱਚ ਲੱਗਾ ਹੈ, ਇਸ ਤੋਂ ਬਾਅਦ ਹੋਰਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਆਉਣੀ ਸ਼ੁਰੂ ਹੋ ਗਈ ਹੈ। ਕਿਸਾਨ ਜਥੇਬੰਦੀਆਂ ਦਾ ਵੀ ਇਹ ਜ਼ੋਰਦਾਰ ਨਾਅਰਾ ਹੈ ਪਿਛਲੇ ਦਿਨਾਂ ਤੋਂ ਕਿ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਪਰ ਹੁਣ ਵੇਖਣਾ ਇਹ ਹੋਏਗਾ ਕਿ ਆਉਣ ਵਾਲਾ ਸੀਨ ਕਿੱਧਰ ਨੂੰ ਜਾਂਦਾ ਹੈ। ਦਿੱਲੀ ਦੇ ਵਿੱਚ ਕੇਜਰੀਵਾਲ, ਮੁੱਖ ਮੰਤਰੀ ਦਿੱਲੀ, ਨੂੰ ਗ੍ਰਿਫਤਾਰ ਕੀਤਾ ਹੋਇਆ। ਅੱਜ ਬਹੁਤ ਵੱਡਾ ਪ੍ਰਦਰਸ਼ਨ ਸੀ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ, ਔਰ ਜਿਹੜੇ ਪੰਜਾਬ ਤੋਂ ਉੱਥੇ ਮੰਤਰੀ ਗਏ ਸੀ, ਅੱਜ ਉਹਨਾਂ ਚੋਂ ਕਈ ਸਾਰੇ ਮੰਤਰੀਆਂ ਨੂੰ ਦੁਬਾਰਾ ਫੇਰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਵੀ ਹਰਜੋਤ ਬੈਂਸ ਦੀ ਬਹੁਤ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਅੱਜ ਫੇਰ ਦੁਬਾਰਾ ਹਰਜੋਤ ਬੈਂਸ ਨੂੰ ਗ੍ਰਿਫਤਾਰ ਕੀਤਾ ਗਿਆ, ਦੂਜਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ, ਕਾਫੀ ਸਾਰੇ ਮੀਡੀਆ 'ਚ ਰਿਪੋਰਟਾਂ ਆ ਰਹੀਆਂ ਨੇ ਕਿ ਕੇਜਰੀਵਾਲ ਦੇ ਖਿਲਾਫ ਜਿਹੜਾ ਸਰਕਾਰੀ ਗਵਾਹ ਬਣਿਆ, ਉਸ ਨੇ ਖੁਦ BJP ਨੂੰ ਬਹੁਤ ਮੋਟਾ ਫੰਡ, ਮਤਲਬ 50-52 ਕਰੋੜ ਰੁਪਏ ਫੰਡ ਉਹਨੇ BJP ਨੂੰ ਦਿੱਤਾ, ਤਾਂ ਉਹਨੂੰ ਫਿਰ ਸਰਕਾਰੀ ਗਵਾਹ ਜਿਹੜਾ ਈਡੀ ਨੇ ਬਣਾਇਆ। ਤਾਂ ਇੱਥੋਂ ਇਹ ਮਾਮਲਾ ਜਿਹੜਾ ਪੂਰਾ ਸ਼ੱਕੀ ਹੋ ਜਾਂਦਾ, ਕਿਉਂਕਿ ਜਿਹੜਾ ਬੰਦਾ BJP ਨੂੰ 52 ਕਰੋੜ ਰੁਪਏ ਦੇ ਕਰੀਬ ਫੰਡ ਦੇ ਰਿਹਾ ਹੈ ਤੇ ਉਹ ਬੰਦਾ ਫਿਰ BJP ਦੇ ਕਹਿਣ ਤੇ ਕੇਜਰੀਵਾਲ ਦੇ ਖਿਲਾਫ ਕੋਈ ਵੀ ਬਿਆਨ ਦੇ ਸਕਦਾ ਹੈ, ਕਿਉਂਕਿ ਉਹ BJP ਨਾਲ ਮਿਲਿਆ ਹੋ ਸਕਦਾ ਹੈ। ਇਹ ਜਿਹੜੀ ਚਰਚਾ ਹੈ, ਇਹ ਚਾਰ ਚਫੇਰੇ ਫਿਜ਼ਾ ਦੇ ਵਿੱਚ ਗੂੰਜ ਰਹੀ ਹੈ, ਔਰ ਅੱਜ ਪੰਜਾਬ ਦੇ ਅੰਦਰ ਜਿਹੜੇ ਆ ਬੋਰਡ ਲੱਗਣੇ ਸ਼ੁਰੂ ਹੋਏ ਨੇ, ਇਹਨਾਂ ਦੀ ਚਰਚਾ ਵੀ ਦੁਬਾਰਾ ਭਖੀ ਹੈ। ਪਿਛਲੇ ਦਿਨਾਂ ਤੋਂ ਅਕਾਲੀ ਦਲ ਤੇ BJP ਦੇ ਗੱਠਜੋੜ ਦੀ ਦੁਬਾਰਾ ਫਿਰ ਵੱਡੀ ਚਰਚਾ ਹੋ ਰਹੀ ਸੀ।
ਤੇ ਲੋਕ ਇਹ ਕਹਿ ਰਹੇ ਸੀ ਵੀ ਜੇਕਰ ਅਕਾਲੀ ਦਲ ਨੇ ਦੁਬਾਰਾ BJP ਨਾਲ ਗੱਠਜੋੜ ਕੀਤਾ ਤਾਂ ਅਕਾਲੀ ਦਲ ਦਾ ਪੰਜਾਬ ਦੀ ਕਿਸਾਨੀ ਚੋਂ ਸਫਾਇਆ ਹੋ ਜਾਏਗਾ। ਅੱਜ ਜਦੋਂ BJP ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਇਹ ਖੁਲਾਸਾ ਕੀਤਾ ਕਿ ਹੁਣ BJP ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰੇਗੀ, ਤਾਂ ਇੱਥੋਂ ਜਿਹੜਾ ਹੈ ਅਕਾਲੀ ਦਲ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਬਚਾ ਪਾਇਆ, ਕਿਉਂਕਿ ਅਕਾਲੀ ਦਲ ਵੀ ਜਿਸ ਦਿਨ ਦਾ ਦੁਬਾਰਾ ਫਿਰ BJP ਦੇ ਖਿਲਾਫ ਕਿਸਾਨ ਅੰਦੋਲਨ ਸ਼ੁਰੂ ਹੋਇਆ, ਅਕਾਲੀ ਦਲ ਕੜਿੱਕੀ 'ਚ ਸੀ, ਅਕਾਲੀ ਦਲ ਫਸਿਆ ਹੋਇਆ ਸੀ। ਇੱਕ ਪਾਸੇ BJP ਨਾਲ ਗੱਠਜੋੜ ਦੀ ਗੱਲ ਚਲਾ ਚੁੱਕਾ ਸੀ ਤੇ ਦੂਜੇ ਪਾਸੇ ਅਕਾਲੀ ਦਲ ਜਿਹੜਾ ਹੈ ਉਹ ਕਿਸਾਨਾਂ ਦਾ ਹਿਤੈਸ਼ੀ ਵੀ ਆਪਣੇ ਆਪ ਨੂੰ ਬਣਾ ਰਿਹਾ ਸੀ, ਅਖਵਾ ਰਿਹਾ ਸੀ। ਤੇ ਹੁਣ ਅਕਾਲੀ ਦਲ ਲਈ ਇਹ ਸੀ ਵੀ ਕਿਹੜੇ ਤਰੀਕੇ ਨਾਲ BJP ਨਾਲ ਗੱਠਜੋੜ ਤੋਂ ਪਿੱਛੇ ਹਟਿਆ ਜਾਏ। ਤਾਂ ਫਿਰ ਅਕਾਲੀ ਦਲ ਨੇ ਕੁਝ ਐਸੀਆਂ ਸ਼ਰਤਾਂ ਰੱਖੀਆਂ ਜਿਹੜੀਆਂ BJP ਨੇ ਨਹੀਂ ਮੰਨੀਆਂ। ਜਦੋਂ ਨਹੀਂ ਮੰਨੀਆਂ ਤਾਂ ਉਹ ਗੱਠਜੋੜ ਨਹੀਂ ਹੋਇਆ। ਨਹੀਂ ਹੋਇਆ ਤਾਂ ਜਿਵੇਂ ਉਹ ਕਹਿੰਦੇ ਨੇ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਜੱਬ ਤੋਂ ਛੁੱਟੀ, ਉਹ ਗੱਲ ਬਣੀ ਹੈ ਕਿ ਅਕਾਲੀ ਦਲ ਦੇ ਨਾਲ BJP ਨੇ ਗੱਠਜੋੜ ਤੋਂ ਨਾ ਕੀਤੀ ਹੈ। ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਦੇ ਆਪ ਨੂੰ ਹੌਲਾ ਹੌਲਾ ਮਹਿਸੂਸ ਕਰ ਰਿਹਾ ਹੋਣਾ, ਭਾਵੇਂ ਕਿ ਅਕਾਲੀ ਦਲ ਦੀ ਸਿਆਸੀ ਜ਼ਮੀਨ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਘੱਟ ਰਹਿ ਗਈ ਹੈ, ਔਖੀ ਸਥਿਤੀ ਬਣੀ ਹੋਈ ਹੈ, ਭਾਵੇਂ ਦੋ ਚਾਰ ਆਗੂ ਵਾਪਸ ਆ ਗਏ ਨੇ, ਪਰ ਇਹਦੇ ਬਾਵਜੂਦ ਵੀ ਅਕਾਲੀ ਦਲ ਦੀਆਂ ਜੜ੍ਹਾਂ ਪੰਜਾਬ 'ਚ ਦੁਬਾਰਾ ਲੱਗਣਗੀਆਂ, ਇਹਦਾ ਅਜੇ ਕਹਿਣਾ ਔਖਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।